ਅਕਾਲ ਜੀ, ਮੈਂ ਰਾਜਦੀਪ। ਹੋਰ ਸੁਣਾਓ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ ਪਾਰਟੀ ਵੇਅਰ, ਤੇ ਇਹਨਾਂ ਤੇ ਆਪਣੇ ਡਿਸਕਾਊਂਟ ਲਗਾਇਆ ਹੋਇਆ। ਜਿਹੜੇ ਵੀ ਸੂਟ ਹੋਣਗੇ ਆਪਾਂ ਪਿਓਰ ਕਰੇਪ ਦੇ ਉੱਤੇ ਲੈ ਕੇ ਆਏ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ ਬਹੁਤ ਹੀ ਘੱਟ ਪ੍ਰਾਈਸ ਦੇ ਸੂਟ ਰਹਿਣਗੇ। ਜਿਹੜਾ ਵੀ ਰੇਟ ਹੋਊਗਾ ਆਪਾਂ ਸਕਰੀਨ ਉੱਤੇ ਦੇ ਦਾਂਗੇ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣਾ ਤੁਹਾਨੂੰ ਸੋਹਣੇ ਸੋਹਣੇ ਸੂਟ। ਪਹਿਲਾ ਸੂਟ ਆਊਗਾ ਜੀ ਆਪਣੇ ਕੋਲ ਕਰੇਪ ਦੇ ਉੱਤੇ। ਕਰੇਪ ਦੇ ਉੱਤੇ ਆਪਣੇ ਇਹ ਵਾਲਾ ਸੂਟ ਰੈਡੀ ਕੀਤਾ ਪਿੰਕ ਕਲਰ ਦੇ ਉੱਤੇ, ਤੇ ਸਾਰੇ ਸੂਟ ਆਪਣੇ ਕੋਲ ਪਿੱਟੇ ਵਰਕ ਦੇ ਰਹਿਣਗੇ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਤੇ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਜੀ। ਤੇ ਆਪਣੇ ਪੈਚ ਵਰਕ ਕੀਤਾ ਹੋਇਆ, ਪਿੰਕ ਕਲਰ ਦਾ ਸੂਟ ਰਹੂਗਾ ਤੇ ਨਾਲ ਆਪਾਂ ਨੇ ਮਜੈਂਟਾ ਕਲਰ ਦਾ ਪੈਚ ਲਗਾ ਕੇ ਵਰਕ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਤੁਸੀਂ ਚੈੱਕ ਕਰ ਸਕਦੇ ਹੋ। ਜਿਹੜੇ ਸੂਟਾਂ ਦਾ ਰੇਟ ਦਵਾਂਗੇ ਤੁਹਾਨੂੰ ਇਹ ਵਾਲੇ ਰੇਟ ਤੇ ਕਿਤੇ ਵੀ ਇਹ ਵਾਲੇ ਡਿਜ਼ਾਈਨ ਨਹੀਂ ਮਿਲਣਗੇ ਜੀ। ਤੇ ਆਪਣੇ ਬਹੁਤ ਹੀ ਘੱਟ ਰੇਟ ਰੱਖੇ ਹੋਏ ਨੇ ਇਹ ਵਾਲੇ ਸੂਟਾਂ ਦੇ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ ਪੂਰੀ ਵਧੀਆ ਪਿਓਰ ਕਰੇਪ ਲੱਗੀ ਹੋਈ ਹੈ ਤੇ ਨਾਲ ਪੈਚ ਵਰਕ ਕੀਤਾ ਹੈ। ਤੁਸੀਂ ਚੈੱਕ ਕਰ ਸਕਦੇ ਹੋ, ਪਿੱਟੇ ਵਰਕ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਘੇਰਾ ਡਿਜ਼ਾਈਨ ਬਣਿਆ ਹੋਇਆ ਤੇ ਨਾਲ ਛੋਟੀ ਬੁੱਟੀ ਦਿੱਤੀ ਹੋਈ ਹੈ ਸਾਰੀ ਸ਼ਰਟ ਦੇ ਵਿੱਚ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਆਊਗਾ ਜੀ ਬਾਜੂ ਦੇ ਉੱਤੇ। ਤੁਸੀਂ ਬਾਜੂ ਤੇ ਵੀ ਕਰ ਸਕਦੇ ਹੋ ਇਹਨੂੰ, ਬਾਟਮ ਤੇ ਵੀ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਵਰਕ ਹੈ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਜੀ। ਸੋਹਣਾ ਕਲਰ ਹੈ ਤੇ ਬਹੁਤ ਜ਼ਿਆਦਾ ਸੋਹਣਾ ਵਰਕ ਹੈ ਜੀ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਇਹਦਾ ਦੁਪੱਟਾ, ਤੇ ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਪਿਓਰ ਪਿਓਰ ਔਰਗੰਜ਼ਾ ਦੁਪੱਟਾ ਰਹੂਗਾ ਤੇ ਸਾਰੇ ਦੁਪੱਟੇ ਦੇ ਉੱਤੇ ਪੈਚ ਵਰਕ ਕੀਤਾ ਹੋਇਆ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਪੈਚ ਵਰਕ ਕੀਤਾ ਹੋਇਆ। ਪੂਰਾ ਢਾਈ ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਰਹੂਗਾ ਜੀ। ਸਾਰੇ ਦੁਪੱਟੇ ਦੇ ਵਿੱਚ ਕੰਮ ਆਊਗਾ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ ਸਾਰੇ ਦੁਪੱਟੇ ਦੇ ਵਿੱਚ। ਤੇ ਆਪਾਂ ਨੇ ਇਹਨੂੰ ਲੈਸ ਦੀ ਫਿਨਿਸ਼ਿੰਗ ਕਰਕੇ ਦਵਾਂਗੇ ਜੀ। ਜੇ ਹੈਵੀ ਸੂਟ ਨੇ ਤੇ ਪੂਰੇ ਪਾਰਟੀ ਵੇਅਰ ਸੂਟ ਰਹਿਣਗੇ ਜੀ। ਜਿਹੜਾ ਵੀ ਇਹਦਾ ਰੇਟ ਹੋਊਗਾ ਆਪਾਂ ਸਕਰੀਨ ਉੱਤੇ ਦੇ ਦਾਂਗੇ ਜੀ। ਜੇ ਤੁਸੀਂ ਇਹਨਾਂ ਦੇ ਨਾਲ ਦੇ ਸੇਮ ਡਿਜ਼ਾਈਨ ਦੇ ਵਿੱਚ ਕੋਈ ਹੋਰ ਕਲਰ ਕਰਵਾਓਗੇ ਤਾਂ ਰੇਟ ਦਾ ਫਰਕ ਪੈ ਜਾਏਗਾ ਜੀ। ਜਿਹੜੇ ਅੱਜ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ ਬਸ ਉਹੀ ਡਿਸਕਾਊਂਟ ਦੇ ਉੱਤੇ ਹੋਣਗੇ। ਜੇ ਤੁਸੀਂ ਸਟੱਫ ਚੇਂਜ ਕਰਵਾਓਗੇ ਜਾਂ ਸੇਮ ਸਟੱਫ ਦੇ ਵਿੱਚ ਵੀ ਕਰਵਾਓਗੇ ਤਾਂ ਤਾਂ ਵੀ ਤੁਹਾਨੂੰ ਰੇਟ ਦਾ ਫਰਕ ਪੈ ਜਾਏਗਾ ਜੀ। ਆਪਣੇ ਬਸ ਥੋੜੇ ਹੀ ਪੀਸ ਡਿਸਕਾਊਂਟ ਦੇ ਉੱਤੇ ਲਗਾਏ ਹੋਏ ਨੇ। ਨੈਕਸਟ ਸੂਟ ਆਊਗਾ ਜੀ ਆਪਣੇ ਕੋਲ ਬਹੁਤ ਜ਼ਿਆਦਾ ਸੋਹਣਾ ਪਰਪਲ ਕਲਰ ਦਾ ਸੂਟ ਹੈ ਤੇ ਇਹਦੇ ਤੇ ਵੀ ਪਿੱਟੇ ਵਰਕ ਦਾ ਕੰਮ ਹੋਇਆ ਹੋਇਆ, ਬਹੁਤ ਜ਼ਿਆਦਾ ਸੋਹਣਾ ਕੰਮ ਹੈ ਤੇ ਪੂਰਾ ਫਿਨਿਸ਼ਿੰਗ ਤੇ ਹੈ ਜੀ। ਤੇ ਜਿਹੜਾ ਵੀ ਆਪਾਂ ਤੁਹਾਨੂੰ ਸਟੱਫ ਦਵਾਂਗੇ ਪੂਰਾ ਵਧੀਆ ਦਵਾਂਗੇ, ਕੋਈ ਵੀ ਲਾਂਬੇ ਵਾਲਾ ਕੰਮ ਨਹੀਂ ਕਰਾਂਗੇ ਜੀ। ਤੇ ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਹੈ, ਸਾਰੇ ਸੂਟਾਂ ਦੇ ਅਲੱਗ-ਅਲੱਗ ਡਿਜ਼ਾਈਨ ਰਹਿਣਗੇ ਤੇ ਬਹੁਤ ਜ਼ਿਆਦਾ ਸੋਹਣੇ ਸਰਦਾਰੀ ਕਲਰ ਦੇ ਵਿੱਚ ਆਪਾਂ ਸੂਟ ਲੈ ਕੇ ਆਏ ਆ।
ਵੀ ਏਜ ਵਾਲੇ ਵਾਲੇ ਸੂਟਾਂ ਨੂੰ ਲੈ ਸਕਦੇ ਹੈ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ ਫੁੱਲ ਪਾਰਟੀ ਵੇਅਰ ਸੂਟ ਰਹਿਣਗੇ ਜੀ। ਤੁਸੀਂ ਚੈੱਕ ਕਰ ਸਕਦੇ ਹੋ, ਘੇਰੇ ਉੱਤੇ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਤੇ ਨਾਲ ਸੈਂਟਰ ਪੈਨਲ ਬਣੇ ਹੋਏ ਨੇ ਜੀ। ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਤੇ ਬਹੁਤ ਜ਼ਿਆਦਾ ਸੋਹਣਾ ਵਰਕ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ ਤੇ ਬਹੁਤ ਹੀ ਜ਼ਿਆਦਾ ਸੋਹਣੇ ਤੇ ਪੂਰੀਆਂ ਹੈਵੀ ਬਾਜੂ ਦਿੱਤੀਆਂ ਹੋਈਆਂ ਨੇ। ਤੇ ਇਹ ਵਾਲਾ ਹੈਗਾ ਜੀ ਦੂਜੀ ਬਾਜੂ ਦੇ ਉੱਤੇ, ਤੇ ਇਹਦੇ ਨਾਲ ਰਹੂਗਾ ਜੀ ਸੌਫਟ ਔਰਗੈਂਜ਼ਾ ਦਾ ਦੁਪੱਟਾ ਤੇ ਦੁਪੱਟੇ ਦੇ ਤੇ ਵੀ ਤੇ ਸੌਫਟ ਔਰਗੈਂਜ਼ਾ ਦੁਪੱਟਾ ਰਹੂਗਾ ਜੀ। ਬਹੁਤ ਜ਼ਿਆਦਾ ਸੋਹਣਾ ਦੁਪੱਟੇ ਦੇ ਕੰਮ ਹੋਇਆ ਹੈ, ਤੁਸੀਂ ਚੈੱਕ ਕਰ ਸਕਦੇ ਹੋ ਤੇ ਨਾਲ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਤੇ ਬਹੁਤ ਜ਼ਿਆਦਾ ਸੋਹਣੇ ਸੈਂਟਰ ਪੈਨਲ ਬਣੇ ਹੋਏ ਦੁਪੱਟੇ ਦੇ ਵਿੱਚ ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਵਾਲੇ ਸੂਟ ਦੀ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੋਹਣੇ ਸੋਹਣੇ ਸੂਟ ਆਰਡਰ ਕਰ ਸਕਦੇ ਹੋ ਜੀ। ਨੈਕਸਟ ਸੂਟ ਆਣਗੇ ਜੀ ਸਾਰੀ ਅੱਜ ਆਪਣੇ ਕੋਲ ਪਿੱਟੇ ਵਰਕ ਦੇ ਵਿੱਚ ਸੂਟ ਨੇ ਤੇ ਅਲੱਗ-ਅਲੱਗ ਡਿਜ਼ਾਈਨ ਨੇ ਤੇ ਸਟੱਫ ਸਾਰਾ ਸੇਮ ਰਹੂਗਾ, ਪਿਓਰ ਕਰੇਪ ਦੇ ਵਿੱਚ ਸੂਟ ਰਹਿਣਗੇ ਜੀ। ਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ ਜੀ। ਤੇ ਬਹੁਤ ਜ਼ਿਆਦਾ ਸੋਹਣਾ ਕਲਰ ਪੀਚ ਕਲਰ ਦੇ ਵਿੱਚ, ਲਾਈਟ ਪੀਚ ਜਿਹਾ ਕਲਰ ਹੈ ਤੇ ਬਹੁਤ ਜ਼ਿਆਦਾ ਸੋਹਣਾ ਘੇਰੇ ਦੇ ਉੱਤੇ ਕੰਮ ਆਊਗਾ ਤੇ ਸਾਰੀ ਸ਼ਰਟ ਦੇ ਵਿੱਚ ਛੋਟੀ ਬੂਟੀ ਦਿੱਤੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਪੂਰਾ ਹੈਵੀ ਕੰਮ ਆਊਗਾ ਜੀ ਬਾਜੂ ਦੇ ਉੱਤੇ ਤੇ ਨਾਲ ਇਹਦੇ ਵੀ ਬਹੁਤ ਜ਼ਿਆਦਾ ਸੋਹਣਾ ਚਨੌਨ ਦਾ ਦੁਪੱਟਾ ਰਹੂਗਾ ਤੇ ਲੈਸ ਦੀ ਫਿਨਿਸ਼ਿੰਗ ਕੀਤੀ ਹੋਈ ਆ ਤੇ ਸਾਰੇ ਦੁਪੱਟੇ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਸਾਰੇ ਦੁਪੱਟੇ ਦੇ ਉੱਤੇ ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੈ ਤੇ ਪੂਰਾ ਫਿਨਿਸ਼ਿੰਗ ਤੇ ਹੈ ਜੀ ਤੇ ਫੋਰ ਸਾਈਡ ਇਹ ਵਾਲਾ ਕੰਮ ਰਹੂਗਾ। ਸਾਰੇ ਸੂਟਾਂ ਦਾ ਪ੍ਰਾਈਸ ਆਪਾਂ ਸੇਮ ਹੀ ਦਵਾਂਗੇ, ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ। ਸਾਰੇ ਦੁਪੱਟੇ ਪੂਰੇ ਢਾਈ ਮੀਟਰ ਦੇ ਖੁੱਲੇ ਡੁੱਲੇ ਰਹਿਣਗੇ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ ਤੇ ਬਹੁਤ ਜ਼ਿਆਦਾ ਸੋਹਣੇ ਵਰਕ ਕੀਤੇ ਹੋਏ ਨੇ ਆਪਾਂ ਨੇ ਸਾਰੇ ਦੁਪੱਟਿਆਂ ਦੇ ਉੱਤੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੋਹਣੇ ਸੋਹਣੇ ਸੂਟ ਆਰਡਰ ਕਰ ਸਕਦੇ ਹੋ ਜੀ। ਸੇਮ ਡਿਜ਼ਾਈਨ ਦੇ ਵਿੱਚ ਆਊਗਾ ਜੀ ਆਪਣੇ ਕੋਲ ਗੋਲਡਨ ਕਲਰ ਦੇ ਵਿੱਚ, ਸਟੱਫ ਸਾਰਾ ਕਰੇਪ ਦਾ ਰਹੂਗਾ ਤੇ ਡਿਜ਼ਾਈਨ ਸੇਮ ਰਹੂਗਾ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਆਏਗਾ ਜੀ। ਤੇ ਬਹੁਤ ਜ਼ਿਆਦਾ ਸੋਹਣਾ ਕੰਮ ਆਏਗਾ ਘੇਰੇ ਦੇ ਉੱਤੇ, ਘੇਰੇ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਕੰਮ ਆਏਗਾ ਜੀ ਤੇ ਨਾਲ ਛੋਟੀ ਬੂਟੀ ਦਿੱਤੀ ਹੋਈ ਆ ਤੇ ਨਾਲ ਆਏਗਾ ਜੀ ਬਾਜੂ ਦੇ ਉੱਤੇ ਕੰਮ ਤੇ ਆਏਗਾ ਦੂਜੀ ਬਾਜੂ ਦੇ ਉੱਤੇ ਕੰਮ। ਤੇ ਇਹਦੇ ਨਾਲ ਵੀ ਚਨੌਨ ਦਾ ਦੁਪੱਟਾ ਰਹੂਗਾ ਤੇ ਫੋਰ ਸਾਈਡ ਕੰਮ ਰਹੂਗਾ ਜੀ। ਚਨੌਨ ਦੇ ਦੁਪੱਟੇ ਦੇ ਉੱਤੇ ਫੋਰ ਸਾਈਡ ਕੰਮ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਨਾਲ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਬਹੁਤ ਜ਼ਿਆਦਾ ਸੋਹਣੇ ਦੁਪੱਟੇ ਨੇ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਫਟਾਫਟ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ। ਇਹਨਾਂ ਦੀ ਸ਼ਿਪਿੰਗ ਵੀ ਨਹੀਂ ਲੱਗੂਗੀ ਤੇ ਸਾਰੇ ਸੂਟਾਂ ਤੇ ਉੱਤੇ ਫ੍ਰੀ ਸ਼ਿਪਿੰਗ ਰਹੂਗੀ। ਨੈਕਸਟ ਸੂਟ ਆਊਗਾ ਜੀ, ਨਿਊ ਜਿਹਾ ਕਲਰ ਹੈ, ਪਰਪਲ ਨਿਊ ਜਿਹਾ ਕਲਰ ਹੈ ਤੇ ਬਹੁਤ ਹੀ ਜ਼ਿਆਦਾ ਸੋਹਣਾ ਸਟਫ ਹੈ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੈ ਤੇ ਪੂਰਾ ਫਿਨਿਸ਼ਿੰਗ ਤੇ ਹੈ ਤੇ ਘੇਰੇ ਵੀ ਪੂਰੇ ਖੁੱਲੇ ਡੁੱਲੇ ਰਹਿਣਗੇ ਜੀ, ਕੋਈ ਵੀ ਇਸ਼ੂ ਵਗੈਰਾ ਨਹੀਂ ਰਹੂਗਾ ਘੇਰੇ ਦਾ। ਤੇ ਨਾਲ ਛੋਟੀ ਬੁੱਟੀ ਦਿੱਤੀ ਹੋਈ ਹੈ ਸਾਰੀ ਸ਼ਰਟ ਦੇ ਵਿੱਚ ਤੇ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ ਹੈ ਜੀ। ਤੇ ਨਾਲ ਆਊਗਾ ਜੀ ਬਾਜੂ ਦੇ ਉੱਤੇ ਕੰਮ ਤੇ ਦੁਪੱਟੇ ਦੇ ਉੱਤੇ ਆਪਣੇ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਤੇ ਇਹਦੇ ਨਾਲ ਵੀ ਰਹੂਗਾ ਜੀ ਚਨੌਨ ਦਾ ਦੁਪੱਟਾ। ਤੇ ਸਾਰੇ ਦੁਪੱਟੇ ਦੇ ਉੱਤੇ ਬਹੁਤ ਜ਼ਿਆਦਾ ਸੋਹਣੀ ਬੁੱਟੀ ਆਊਗੀ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਬੁੱਟੀ ਆਊਗੀ ਸਾਰੇ ਦੁਪੱਟੇ ਦੇ ਵਿੱਚ ਤੇ ਨਾਲ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਜੇ ਤੁਹਾਨੂੰ ਇਹ ਵਾਲਾ ਸੂਟ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੋਹਣੇ ਸੋਹਣੇ ਸੂਟ ਆਰਡਰ ਕਰ ਸਕਦੇ ਹੋ ਜੀ। ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜਿਨ੍ਹਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੋਹਣੇ ਸੋਹਣੇ ਸੂਟ ਆਰਡਰ ਕਰ ਸਕਦੇ ਹੋ ਜੀ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਸਾਰਿਆਂ ਤੱਕ ਆਸਾਨੀ ਨਾਲ ਪਹੁੰਚ ਸਕੇ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ, Sat Shree Akal ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.